ਖਾਲੀ ਪੇਟ ਨਹੀਂ ਜਾਈਦਾ ਸਕੂਲ, ਫਿਰ ਚੱਕਰ ਆਉਣ ਲੱਗ ਜਾਂਦੇ ਨੇ, ਗਰਮੀ ਬਹੁਤ ਪੈਂਦੀ ਹੈ। ਮੈਂ ਕਿਹੜਾ ਜ਼ਿਆਦਾ ਦਿੱਤਾ ਐਪਲ ਤੈਨੂੰ, ਥੋੜਾ ਜਿਹਾ ਹੀ ਦਿੱਤਾ। ਅੱਜ ਮੇਰੇ ਲੱਡੂ ਦਾ ਪੇਪਰ ਆ, ਪਹਿਲਾ ਪੇਪਰ ਹੈ ਜੋ ਵੀ ਅੱਜ ਪਹਿਲਾ ਪੇਪਰ ਆ। ਵਧੀਆ ਵਧੀਆ ਕਰਕੇ ਆਉਣਾ, ਸੋਹਣਾ ਸੋਹਣਾ, ਚੰਗਾ। ਮੇਰੇ ਖੰਡ ਨੇ ਨਹਾ ਕੇ ਦੇਖੋ ਜੋਤ ਵੀ ਲਾਤੀ ਤੇ ਹੁਣ ਐਪਲ ਖਾਣ ਲੱਗਿਆ ਹੋਇਆ, ਨਾਲ ਨਾਲ ਫੋਨ ਦੇਖ ਰਿਹਾ। ਫੋਨ ਬਸ ਬੰਦ ਕਰ ਦੇ ਹੁਣ, ਥੋੜੀ ਜਿਹੀ ਉਹ ਚੱਕ ਲਾ, ਕਿਤਾਬ ਚੱਕ ਲਾ, ਰਿਵੀਜ਼ਨ ਕਰ ਲਾ ਥੋੜੀ ਜਿਹੀ। ਸਵੇਰ ਦੇ ਵੱਜ ਗਏ ਨੇ 6:30। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8 ਤੇ ਬੱਚੇ ਚਲੇ ਗਏ ਨੇ ਸਕੂਲ ਤੇ ਹੁਣ ਅਸੀਂ ਸੱਸ ਨੂੰਹਾਂ ਦੋਨੇ ਰਹਿ ਗਈਆਂ ਘਰੇ। ਹੁਣ ਅਸੀਂ ਲੱਗੇ ਆਂ ਚਾਹ ਪੀਣ ਤੇ ਚਾਹ ਪੀ ਕੇ ਕਾਇਮ ਹੋਵਾਂਗੇ, ਫਿਰ ਕੰਮ ਕੁੰਮ ਕਰਨੇ ਆ। ਹਜੇ ਮੈਂ ਬਲੌਗ ਐਡਿਟ ਕਰਨਾ, ਅਪਲੋਡ ਤੇ ਲਾਉਣਾ, ਮੇਰਾ ਸਾਰਾ ਹੀ ਕੰਮ ਪਿਆ ਹਜੇ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਇੱਧਰ ਵੀ ਮੰਮੀ ਦੇਖ ਲਓ ਰੈਡੀ।
ਚਾਹ ਪੀਣੀ ਆ?
ਧੁੱਪੇ
ਮੈਂ ਕੰਮ ਜਾ ਕੇ ਆਉਣਾ ਨਾਲੇ।
ਧੁੱਪੇ ਬੈਠੇ।
ਇੱਕ ਜ਼ਰੂਰੀ ਕੰਮ ਆ ਮੈਨੂੰ ਵੀ। ਇਹ ਮੇਰੀ ਵੀਡੀਓ ਜਦੇ ਬਣਾ ਦਿੰਦੀ ਆ ਭਾਈ, ਕੋਈ ਨਾ ਗੁੱਸਾ ਨਾ ਕਰਿਆ ਕਰੋ, ਅਸੀਂ ਹਾਸੇ ਮਜ਼ਾਕ ਵਾਲੇ ਆ ਸਾਰੇ।
ਚਾਹ ਪੀ ਲਓ ਗਾਇਜ਼।
ਪਾ ਸਹੀ ਚਾਹ ਤਾਂ ਹੀ ਪੀਣਗੇ ਗਲਾਸ 'ਚ।
ਪਾਈ ਪਈ ਆ ਦੇ।
ਮੇਰੀ ਫੁੱਲਾਂ ਵਾਲੀ ਟੋਕਰੀ, ਮੇਰੀ ਫੁੱਲਾਂ ਵਾਲੀ ਟੋਕਰੀ 'ਚ ਲੱਡੂ ਪਿਆ ਸੀ, ਜਦੋਂ ਮੈਂ ਦੇਖਣ ਗਈ ਤਾਂ ਡੱਡੂ ਨਿਕਲਿਆ।
ਡੱਡੂ ਪਿਆ ਸੀ, ਆਹ ਕਹਿਣਾ ਸੀ। ਲਓ ਜੀ, ਵੱਜ ਗਏ 10 ਵੱਜ ਕੇ 10 ਮਿੰਟ। ਅਸੀਂ ਨਹਾ ਧੋ ਕੇ ਵਿਹਲੇ ਹੋ ਗਏ ਤੇ ਰੋਟੀ ਪਾਣੀ ਖਾ ਲਿਆ। ਅੱਜ ਅਸੀਂ ਬਲੌਗ ਨਹੀਂ ਬਣਾਇਆ, ਰੋਟੀ ਖਾ ਲਈ। ਪਹਿਲਾਂ ਮੇਰੀ ਨਣਦ ਦਾ ਫੋਨ ਤੇ ਗੱਲਾਂ ਕਰੀ ਗਏ, ਦੀਦੀ ਨਾਲ ਗੱਲ ਕਰੀ ਗਏ ਤੇ ਹੁਣ ਅਸੀਂ ਚੱਲੇ ਆਂ ਟਿਊਸ਼ਨ ਵਾਲੀ ਦੀਦੀ ਨੂੰ ਮਿਲਣ, ਹਨਾ?
ਹਾਂ, ਨਾਲੇ ਫਿਰ ਮੈਂ ਜਾਊਂਗੀ ਕੁੜਮਾਂ ਦੇ ਅੱਜ। ਸੁਣ ਲਓ ਭਾਈ ਮੇਰੀ ਗੱਲ, ਮੇਰੀ ਕੁੜਮਣੀ ਕਹਿੰਦੀ ਤੇਰੇ ਲਈ ਕੋਈ ਜ਼ਰੂਰੀ ਕੰਮ ਹੈ, ਕੋਈ ਪਤਾ ਨਹੀਂ ਕੀ ਰੱਖਿਆ ਮੇਰੇ ਲਈ ਪ੍ਰਾਈਜ਼, ਫਿਰ ਮੈਂ ਦੇਖ ਕੇ ਤੁਹਾਨੂੰ ਦੱਸੂਗੀ।
ਤੇ ਉਧਰ ਮੇਰੇ ਡੈਡੀ ਵੀ ਬਿਮਾਰ ਨੇ, ਨਾਲੇ ਤਾਂ ਅਸੀਂ ਉਹਨਾਂ ਦਾ ਪਤਾ ਲੈ ਆਵਾਂਗੇ ਤੇ ਨਾਲੇ ਮੰਮੀ ਹੁਣਾਂ ਦੇ ਘਰੇ ਜਾ ਕੇ ਆਉਣਾ ਤੇ ਨਾਲੇ ਮਾੜਾ ਜਿਹਾ ਮੈਂ ਦੀਦੀ ਨੂੰ ਮਿਲਣਾ ਸੀਗਾ, ਬੱਚਿਆਂ ਦੀ ਕੋਈ ਉਹਨਾਂ ਨੇ ਗੱਲ ਕਰਨੀ ਸੀ ਟਿਊਸ਼ਨ ਦੀ, ਤੇ ਤਾਂ ਕਰਕੇ ਉਹਨਾਂ ਨੂੰ ਮਿਲਣਾ ਸੀ ਤੇ ਨਾਲੇ ਚੱਲੇ ਆਂ ਪੇਕੇ ਘਰੇ। ਫਿਰ ਤੁਹਾਨੂੰ ਮਿਲਾਂਗੇ ਉਧਰ ਜਾ ਕੇ, ਅੱਜ ਦੇਖਾਂਗੇ ਉਧਰ ਬਲੌਗ ਬਣਾਵਾਂਗੇ, ਕਿਉਂਕਿ ਬੱਚੇ ਤਾਂ ਸਕੂਲ ਗਏ ਹੋਣਗੇ, ਬੱਚਿਆਂ ਦੇ ਰੌਲੇ 'ਚ ਨਾ ਬਲੌਗ ਬਣਦਾ ਨਹੀਂ ਹੈਗਾ। ਮੰਮੀ ਹੁਣੀ ਘਰੇ ਹੋਣਗੇ, ਆਪਾਂ ਬਲੌਗ ਬਣਾ ਲਾਂਗੇ ਅੱਜ, ਠੀਕ ਹੈ ਜੀ। ਮੇਰੀ ਮੰਮੀ ਵੀ ਦੇਖੋ ਹੁਣ ਬਲੌਗ ਦੇਖਣ ਲੱਗ ਰਹੀ ਹੈ। ਮੰਮੀ, ਡੈਡੀ ਕਿਵੇਂ ਆ ਹੁਣ?
ਹਾਂ, ਡੈਡੀ ਡਿਊਟੀ ਤੇ ਬੁਲਾ ਲਏ ਡੈਡੀ।
ਨਹੀਂ, ਤੁਸੀਂ ਜਿਵੇਂ ਰਾਤ ਕਹਿੰਦੇ ਸੀ ਵੀ ਸਾਹ ਚੜ੍ਹਦਾ ਡੈਡੀ ਦਾ।
ਹੋਰ, ਸਾਰੀ ਰਾਤ ਭੱਜੇ ਫਿਰੀ ਗਏ ਨੇ, ਉਹ ਤਾਂ ਬੈੱਡ ਤੇ ਤਾਂ ਢੂਹੀ ਨਹੀਂ ਲੱਗਦੀ, ਸਾਹ ਚੜ੍ਹਦਾ, ਭੱਜ ਲੈਂਦੇ ਨੇ ਬਾਹਰ ਨੂੰ। ਏਸੀ ਵੀ ਲਾ ਕੇ ਗੇਟ ਵੀ ਖੋਲ੍ਹ ਲੈਂਦੇ ਆ ਫੁੱਲ ਤੇ ਪੱਖਾ ਵੀ ਕਰ ਲੈਂਦੇ ਆ, ਮੈਂ ਕਿਹਾ ਇੱਧਰ ਨੂੰ ਪੈ ਜਾ, ਇੱਧਰ ਨੂੰ ਪੈ ਜਾ, ਵੀ ਜਿਵੇਂ ਪਿਆ ਜਾਂਦਾ ਉਵੇਂ ਪੈ ਜਾ, ਵੀ ਐਂ ਤਾਂ ਬੈਠਣਾ ਵੀ ਔਖਾ ਸਾਰੀ ਰਾਤ।
ਹੋਰ।
ਭੈਣੇ, 2 ਮਿੰਟ ਪਿਆ,
ਪੰਪ ਜਾ ਉਹ ਕਰ ਲੈਂਦੇ ਫਿਰ।
ਨਾ ਨਾ, ਕਿਹੜਾ ਪੰਪ? ਕੀ ਪਤਾ ਹੁਣ ਕੀ ਨੁਕਸ ਆ ਭੈਣੇ, ਕੀ ਗੱਲ।
ਕੀ ਪਤਾ ਕੀ ਪ੍ਰੋਬਲਮ, ਨਾਲੇ ਤੁਸੀਂ ਕਹਿੰਦੀ ਸਰਕਾਰੀ ਚ।
ਕਰਾ, ਹਾਂ। ਨਾਲੇ ECG ਕਰਾਓ, ਵੀ ਫਿਰ ਪਤਾ ਲੱਗੂ ਵੀ ਬਲੱਡ ਗਾੜਾ ਗੂੜਾ ਨਾ ਹੋਵੇ।
ਹਾਂ, ਬਲੱਡ ਕਰਕੇ ਵੀ।
ਹਾਂ, ਬਲੱਡ ਸਾਹ ਰੁਕਣ ਲੱਗ ਜਾਂਦਾ ਫਿਰ ਜੇ ਬਲੱਡ ਗਾੜਾ।
ਇਹ ਬੋਲਦਾ ਨਾ। ਅੱਜ ਤੋਂ ਸਾਹ ਨਹੀਂ ਆਉਂਦਾ।
ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ ਫਿਰ।
ਮੰਮੀ, ਨਾਲ ਤੁਸੀਂ ਕਹਿੰਦੀ ਵੀ ਸਰਕਾਰੀ ਹਸਪਤਾਲ ਚ ਗਿਆ ਡੈਡੀ।
ਸੀ ਭੈਣੇ, ਫੇਰ ਆ ਗਿਆ ਉੱਥੋਂ, ਕਹਿੰਦਾ ਆਧਾਰ ਕਾਰਡ ਵੀ ਸੀ ਕੋਲੇ, ਮੈਂ ਕਿਹਾ ਫਿਰ ਲੈ ਕੇ ਜਾਂਦੇ।
ਉੱਥੇ ਆਧਾਰ ਕਾਰਡ ਵੀ ਲੱਗਦਾ।
ਹਾਂ, ਹੋਰ ਪਰਸ ਵੀ ਫੜਾਇਆ, ਮੈਂ ਕਿਹਾ ਪਰਸ ਮੈਂ ਫੜਾਉਣਾ ਸੀ, ਹੁਣ ਮੈਨੂੰ ਕੀ ਪਤਾ। ਮੈਂ ਤਾਂ ਫੋਨ ਕਰਿਆ ਪਿੱਛੇ ਵੀ ਸਾਰੇ ਟੈਸਟ ਕਰਾ ਲਓ, ਬਲੱਡ ਬਲੁੱਡ ਗਾੜੇ ਵਾਲੇ, ECG ਕਰਾ ਲਓ, ਸਾਰਾ ਕੁਝ ਪਤਾ ਲੱਗ ਜੂਗਾ ਵੀ ਕੀ ਪ੍ਰੋਬਲਮ ਆ।
ਫਿਰ ਕਈ ਐਂ ਤਾਂ ਔਖਾ।
ਬਲੱਡ ਗਾੜੇ ਨਾਲ ਤਾਂ ਅਟੈਕ ਆ ਜਾਂਦਾ ਬੰਦਾ।
ਕਿੰਨਾ ਕੁ ਚਿਰ ਉੱਠ ਉੱਠ ਭੱਜਣਗੇ? ਉਹ ਡਾਕਟਰ ਕੋਲ ਤਾਂ ਜਾਣਾ ਹੀ ਪਊ।
ਦੂਜੇ ਨੂੰ ਨੀ ਨੀਂਦ ਆਉਂਦੀ। ਗਿਆ ਸੀ ਉਹਨੇ ਸਿਵਲ ਸਰਜਨ ਆ ਜਿਹੜੀ ਹੁਣ ਰੇਲਵੇ ਚ ਆ, ਰਿਟਾਇਰ।
ਅੱਛਾ।
ਮੈਡਮ ਇੰਨੀ ਵਧੀਆ ਹੈਗੀ। ਉਹਨੇ ਦੱਸਿਆ, ਉਹਨੇ ਵੀ ਦੱਸਿਆ ਵੀ ECG ਕਰਾ ਕੇ ਲੈ ਕੇ ਆਓ। ਮੈਂ ਬੋਲ ਤੋਂ ਸਾਰੇ ਟੈਸਟ ਲਿਖਾ ਲਓ ਵੀ ਸਾਰੇ ਕਰਾ ਕੇ ਇਕੱਠੀ ਰਿਪੋਰਟ ਬਣ ਜੂ, ਪਤਾ ਲੱਗ ਜੂ ਵੀ ਕੀ ਪ੍ਰੋਬਲਮ ਆ।
ਪ੍ਰੋਬਲਮ ਦਾ ਪਤਾ ਲੱਗਣਾ ਚਾਹੀਦਾ।
ਹਾਰਟ ਦਾ ਵਾਧਾ ਵੱਧ ਜੂਗਾ ਜ਼ਿਆਦਾ।
ਨਹੀਂ, ਹੁਣ ਅੱਜ ਹੁਣ ਥੋੜਾ ਜਿਹਾ, ਫਿਰ ਕੱਲ ਨੂੰ ਜ਼ਿਆਦਾ।
ਮੈਂ ਮਰ ਗਿਆ ਜੇ, ਮੈਂ ਕਿਹਾ ਮੇਰੇ ਵਰਗੀ ਕੱਲੀ ਰਿਸਕ ਜੂ ਇੱਥੇ ਤਾਂ, ਮੈਂ ਕਿਹਾ ਮੈਂ ਤਾਂ ਪਹਿਲਾਂ ਮਰ ਜੂ।
ਉਹੀ।
ਬਣਦਾ ਭੈਣੇ, ਕੱਲੇ ਬੰਦੇ ਦਾ ਕੁਛ ਨਹੀਂ ਬਣਦਾ। ਬੰਦੇ ਨਾਲ ਤਾਂ ਸੌ ਦੁੱਖ ਸੁੱਖ ਕਰਦੇ ਆ, ਸੌ ਗੱਲ ਕਰਦੇ ਆ।
ਬੈਠੇ ਕਰਦੇ ਆ, ਸੌ ਗੁੱਸੇ ਕਰਦੇ।
ਮੈਂ ਤਾਂ ਇੱਥੇ ਝਾਕੀ ਜਾਂਦੀ ਆਪ, ਕਦੇ ਮੈਨੂੰ ਕੋਈ ਚੁੰਨੀ ਦੇ ਦੇ ਮੇਰੀ ਵੀ ਮੈਂ ਬਾਹਾਂ ਤੇ ਪਾ ਲਾਂ, ਕਦੇ ਟੀ-ਸ਼ਰਟ ਪਾ ਲੂੰ ਪਤਲੀ, ਕਦੇ ਬਾਹਾਂ ਵਾਲੀ ਸ਼ਰਟ ਪਾ ਲੂੰ, ਦੇ ਤੇਰੇ ਦੀ ਲੈ ਤੇਰੇ ਦੀ। ਕੁਰਸੀ ਤੇ ਹੀ ਰਾਤ ਲੰਘਦੀ ਹੈ ਫਿਰ ਤਾਂ ਸਾਰੀ ਬਾਹਰ ਵਿਹੜੇ 'ਚ।
ਇਹ ਤਾਂ ਮੰਮੀ ਕੋਈ ਪ੍ਰੋਬਲਮ ਆ।
ਬੰਦਾ ਨਾ, ਮੇਰੀ ਗੱਲ ਸੁਣ, ਮਗਰੋਂ ਢੂਹੀ ਮਲ ਜਾ ਫਿਰ ਸੈੱਟ ਹੋ।
ਮੰਮੀ, ਇਹ ਤਾਂ ਕੋਈ ਪ੍ਰੋਬਲਮ ਆ, ਟੈਸਟ ਕਰਾਏ ਬਿਨਾ ਪਤਾ ਨਹੀਂ ਲੱਗ।
ਦੋ ਜਾਂ ਤਿੰਨ ਫੁਲਕੇ ਖਾਂਦਾ, ਕਿਤੇ ਚਾਰ ਪੰਜ ਖਾ ਲੈਂਦੇ ਤੇ ਰੱਜ ਕੇ ਵੀ ਸਵੇਰੇ ਠੰਡੀ ਰੋਟੀ ਮਿਲਦੀ ਆ। ਬਾਹਰ ਕਿਹੜੀਆਂ ਰੋਟੀਆਂ ਗਰਮ ਹੁੰਦੀਆਂ ਨੇ ਵੀ ਸ਼ਾਮ ਨੂੰ ਖਾਣੀ ਹੁੰਦੀ ਆ। ਹੁਣ ਤਾਂ ਉਹ ਵੀ ਘਟਾ ਤੀਆਂ ਕਿ ਉਹ ਵੀ ਬੰਦ ਕਰਤਾ, ਦੁੱਧ ਤਾਂ ਪੀਂਦੇ ਹੀ ਨਹੀਂ ਅਸੀਂ ਦੋਨੇ। ਸਾਡਾ ਟਾਈਮ ਹੀ ਜਾਂਦਾ 4000 ਦੁੱਧ ਦਾ।
ਟੈਸਟ ਕਰਾਏ ਬਿਨਾ ਨਹੀਂ ਪਤਾ ਲੱਗਣਾ।
ਲੱਤਾਂ ਬੋਤੀਆਂ ਹੋਈਆਂ ਪਈਆਂ ਨੇ।
ਕੈਫ ਆ ਭੱਜੇ ਭੱਜੇ ਭੱਜੇ। ਗੰਦੀ, ਨਹਾਉਂਦੀ ਨਹੀਂ ਤੂੰ? ਗੰਦੀ ਆ ਤੂੰ, ਹੈਂ? ਲਓ ਜੀ ਗਾਇਜ਼, ਮੇਰੀ ਮੰਮੀ ਜ਼ੋਰ ਦਿਖਾਉਂਦੀ ਆ ਹੁਣ। ਸਵੇਰੇ ਇਹਨੇ ਆ ਅਮਰੂਦ ਵੱਢਤਾ, ਦੇਖ ਲਓ, ਆ ਖੜਾ ਅੱਧਾ। ਹੁਣ ਇਹਨੂੰ ਜੜ ਚੋਂ ਕੱਢੂਗੀ ਮੇਰੀ ਮੰਮੀ। ਨਹੀਂ, ਇਹ ਕੀ ਕਹਿੰਦਾ ਤੁਹਾਨੂੰ? ਧੁੱਪ ਤਾਂ ਤੁਹਾਡੀ ਆਉਂਦੀ ਨਹੀਂ ਵਿਹੜੇ 'ਚ। ਤਿੱਖੀ ਆ ਇਹ।
ਬਸ ਇਹਨੂੰ ਆ ਠੰਡੀ ਖਾਂਦੀ।
ਹੂੰ।
ਆਹਾ ਦੇਖ ਲਾ, ਵਧੀਆ ਹੋ ਗਿਆ ਪੋਲਾ।
ਮੈਨੂੰ ਨਹੀਂ ਲੱਗਦਾ ਤੁਸੀਂ ਇਹਨੂੰ ਜੜ ਚੋਂ ਕੱਢ ਦੋਗੀਆਂ। ਜੜ ਚੋਂ ਨਹੀਂ ਕੱਢ ਸਕਦੀ, ਉਹ ਵੱਢਤਾ ਠੀਕ ਆ। ਹੈਂ?
ਸਾਰੇ ਟੋਏ ਬਣਾਉਣੇ।
ਐਂ ਖਿੱਚ ਲੈ ਮੰਮੀ ਇਹ ਤਾਂ।
ਹਾਂ, ਇੱਧਰ ਨੂੰ ਆ ਜਾਓ ਬਸ।
ਆਰੀ ਨਹੀਂ ਤੁਹਾਡੀ ਵਧੀਆ ਹੈਗੀ।
ਵਧੀਆ ਹੀ ਆ ਜੀ।
ਪਤਾ ਮਰਚ ਲਸਣ ਧੁੱਪੇ ਰੱਖਿਆ।
ਲਓ ਜੀ, ਇਹਨੂੰ ਕੱਢਣ ਗਿਆ। ਮੰਮੀ ਨੇ ਅੱਜ ਵੱਢਿਆਗਾ ਅਮਰੂਦ। ਇਹਦੇ 'ਚ ਨਾ ਕੀੜੇ ਸੀਗੇ ਅਮਰੂਦ ਦੇ ਵਿੱਚ, ਇਹਦਾ ਫਲ ਵਧੀਆ ਨਹੀਂ ਸੀ ਹੈਗਾ, ਤਾਂ ਕਰਕੇ ਵੱਢਤਾ।
ਨਹੀਂ, ਇੱਥੇ ਕੱਟਾਂ।
ਆਹ ਨਿੰਬੂ ਦਿਖਾਵਾਂ ਤੁਹਾਨੂੰ, ਨਿੰਬੂ ਭਰਿਆ ਪਿਆ ਸਾਰਾ। ਦੇਖੋ, ਐਂ ਲੱਗੇ ਹੋਏ ਨੇ ਨਿੰਬੂ।
ਨਾ ਇਹ
ਚਾਰ ਚਾਰ ਇਕੱਠੇ। ਦੇਖੋ।
ਇਹਨੂੰ ਨਾ ਬਚਾ ਫਿਰ ਮਾੜਾ।
ਸਾਰਾ ਅਮਰੂਦ ਭਰਿਆ ਪਿਆ ਨਿੰਬੂ।
ਚੀਜ਼ ਤੇ ਨਾ ਤੜੇ ਤੇ।
ਨਹੀਂ, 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 ਅਭੀ ਇੱਧਰ ਨਹੀਂ ਆ ਫੁੱਟਣਾ।
ਬਹੁਤ ਫਲ ਲੱਗਦਾ ਨਾ। ਆਹ ਕੜ੍ਹੀ ਪੱਤਾ।
ਆਰੀ ਤਾਂ ਥੋੜੀ ਵੱਢਦੀ ਨਹੀਂ।
ਇਹ ਇਹਦੇ ਨਾਲ ਹੀ ਵੱਢਿਆ ਵਾਰ ਐ ਨਹੀਂ, ਇਹ ਦੂਜੇ ਵਾਰ ਨਹੀਂ ਜਾਂਦੀ ਕੇਰਾਂ ਖਿੱਚਿਆ ਕਰ ਬਸ, ਐ ਨਾ ਮੈਨੂੰ ਫੜਾ ਦੇਣਾ। ਹਾਂ, ਇਹ ਲਿਆ।
ਗਾਇਜ਼, ਇੱਧਰ ਚੈੱਕ ਕਰੋ।
ਆਹ ਆ ਕਰੀ ਜਾਣਾ ਰੇ।
ਦੋਨੇ ਕੁੜਮਣੀਆਂ ਨੇ, ਦੋਨੇ ਕੁੜਮਣੀਆਂ ਜ਼ੋਰ ਦਿਖਾਉਣਗੀਆਂ ਹੁਣ।
ਉਹ ਲਿਆ ਤੂੰ ਯਾਰ।
ਕਹਿੰਦੇ ਮੈਂ ਹੁਣੀ ਫੜ ਲੂੰ ਡਾਹਣਾ, ਦੇਖ ਤਾਂ ਸਹੀ। ਚੜ੍ਹ ਕੇ ਫੜਾ ਦੇ ਕੁਰਸੀ ਤੇ।
ਹੋ ਜਾਣਾ ਮੈਂ ਮੜ ਜਾ ਮੈਂ ਕਰ ਦੂੰ।
ਡਾਹਣਾ ਤਾਂ ਦੇਖ ਲਓ ਕਿਵੇਂ ਫੜਦੀਆਂ ਨੇ।
ਹਾਂ, ਬਸ ਐਂ ਵੱਢਣਾ।
ਆ ਲੈ, ਉਹ ਤੇ ਖੋਲ ਦੇ।
ਐਂ ਨਿਕਲ, ਇਹ ਇੱਥੋਂ ਨਹੀਂ ਆਏ ਆਉਣਾ। ਆ ਪਟਾ ਲਾਇਆ ਹੋਇਆ ਫਿਰ ਆਲੇ ਦੁਆਲੇ ਟਿੰਡਦੇ ਸੀ।
ਪੰਗਾ ਤਾਂ ਲੈ ਲਈ।
ਹਾਏ ਰੱਬਾ।
ਕੱਟ ਲਾਂਗੇ ਆਪਾਂ ਉੱਤੋਂ ਦੀ।
ਇਹ ਹੋਰ ਆ ਮਾਸੀ।
ਏ ਕਲਾਮ ਰੋੜ ਲਾ ਜੋ, ਏ ਲਾ ਦੇ ਜੋਰ।
ਬਾਬਾ ਵੇ ਕਲਾਮ।
ਪੁਰਾਣਾ ਗਾਣਾ ਗਾ।
ਡਾਹਣਾ ਵੱਢਣ ਲੱਗੀਆਂ ਨੇ, ਲੈ ਜ਼ੋਰ ਤਾਂ ਲੱਗਦਾ ਨਹੀਂ। ਨਹੀਂ, ਐ ਆਰੀ ਨਾਲ ਜ਼ੋਰ ਤਾਂ ਲੱਗਦਾ ਨਹੀਂ, ਤਾਂ ਐ ਲੱਗਦਾ, ਇਹ ਐ ਨਹੀਂ ਲੱਗਦਾ ਜਿਵੇਂ ਅਮਰੂਦ ਨੂੰ ਛੇੜਦੀਆਂ ਹੁੰਦੀਆਂ ਨੇ।
ਮਾੜਾ ਜਿਹਾ ਰਹਿ ਗਿਆ ਨਾਲ।
ਚੱਲ ਜ਼ੋਰ ਨਾਲ ਹੋਊਗਾ।
ਬਈ ਮਾੜਾ ਮਾੜਾ ਜਿਹਾ ਰਹਿ ਗਿਆ ਨਾਲ, ਬਸ ਕਰ ਦੋ ਤੁਸੀਂ।
ਆ ਨੰਬਰ ਬਣਾਓ। ਕਲਾ ਮਰੋੜ ਕਰਨੀ ਓ ਕਰਨੀ ਐ, ਅਸੀਂ ਦੇਖੀ ਚੱਕ ਦੇਣੇ ਫਟੇ।
ਮਸਤ ਰਹੇ ਨਾ।
ਆਹ ਤੁਹਾਡੀ ਉਧਰਲੀ ਕੰਧ ਕਿੰਨੀ ਖਰਾਬ ਹੋਈ ਪਈ ਹੈ ਨਾ।
ਤੱਕ ਤੱਕ ਤੂਤੀਆਂ ਹਈ ਜਮਾਲੋ
ਖਿੱਚ ਲਓ ਹੁਣ, ਇਹ ਖਿੱਚ ਕੇ ਦਈ ਆਹ।
ਉਹ ਆ ਤੀ।
ਐਂ ਲਾਵਾਂਗੇ ਆਪਾਂ।
ਲਾ।
ਤੂੰ ਦੇਖੀ ਤਾਂ ਸਹੀ।
ਦੇਖੀ ਜਾ।
ਕਿੰਨੇ ਟਾਈਮ ਚ ਵੱਢਿਆ ਸਵੇਰੇ ਆਹ? ਕਹਿੰਦੀ ਆ 5 ਮਿੰਟ ਲੱਗੇ। ਲੈ ਆ ਮਾੜੇ ਜਿਹੇ ਡਾਹਣੇ ਨੂੰ ਦੇਖ ਲਓ ਕਿੰਨਾ ਟਾਈਮ ਹੋ ਗਿਆ ਲੱਗੀਆਂ ਨੂੰ।
5 ਮਿੰਟ, ਇਹ ਦੇਖੀ ਪੱਟ ਕੇ।
ਤੂੰ ਸਾਵੇਂ ਹੋ ਜਾ ਕਹੀ ਨਾਲ।
ਇੱਧਰ ਹੁਣ ਆ ਜ਼ੋਰ ਦਿਖਾਊਗੀ, ਇਹ ਕਹਿੰਦੀ ਮੈਂ ਇਹਨੂੰ ਕੱਢਣਾ ਇੱਥੋਂ। ਮੰਮੀ, ਜੇ ਨਾ ਕੱਢੋ ਇਹਨੂੰ, ਕੋਈ ਜ਼ਰੂਰੀ ਆ ਇਹਨੂੰ?
ਲੈ ਫੇਰ ਉੱਗੀ ਜਾਊ।
ਅੱਛਾ, ਫੇਰ।
ਹੋਰ ਵੱਡਾ। ਨਾਲੇ ਕੱਢ ਕੇ।
ਵੇਹਲੀ ਆ, ਤੈਨੂੰ ਕੀ ਭੈਣ ਜੀ ਪਤਾ, ਤਾਂ ਹੀ ਬਾਬਾ ਵੇ ਕਲਾ ਮਰੋੜ। ਚੱਲ ਬਾਬਿਆ, ਫਿਰ ਕਿੱਧਰ ਨੂੰ ਚੱਲ?
ਭਾਈ ਮੇਰੇ ਬਲੌਗਰ ਵੀ ਦੇਖ ਲਓ, ਅਸੀਂ ਤਾਂ ਹੱਸਣ ਖੇਡਣ ਵਾਲੇ ਆ। ਜੇ ਤੁਸੀਂ ਆਉਣਾ ਤਾਂ ਆ ਜਾਓ, ਆ ਜਾਓ ਅਮਰੂਦ ਪੱਟੀਏ।
ਜ਼ੋਰ ਦਿਖਾਓ ਆ ਕੇ ਸਾਰੇ ਜਾਣੇ।
ਹਾਂ, ਇਹ ਕੁੜੀਏ ਇੱਥੇ ਤਾਂ ਵੱਢਣਾ ਪਊਗਾ।
ਇਹ ਤਾਂ ਝਾੜ ਹੈ ਇਹਦੀ।
ਆ ਵੱਜ ਗਿਆ। ਆਈ ਆ ਲੈ ਪੱਟੀ। ਉਹ ਤਾਂ ਨਾ ਵਿੱਚ ਫਸ ਜਾਂਦਾ ਯਾਰ, ਤਣੇ ਨੇ, ਇਹਦੇ ਤਣੇ ਵੱਡੇ ਹੁੰਦੇ ਨੇ।
ਇਹ ਨਹੀਂ ਅੱਜ ਟਲਦੀਆਂ ਦੋਵੇਂ ਜਾਣੀਆਂ।
ਵੜਦਾ।
ਲੈ ਮਾੜਾ ਹੀ ਆ।
ਪਿਆਰ ਨਾਲ ਵੱਢਦੇ। ਜਾਣੀ ਦੀ ਮੰਮੀ ਤਾਂ ਥੱਲੇ ਦਾ ਤੂੰ ਚੱਕੀ ਬਣੀ ਜਾਣੀ। ਹਾਏ ਰੱਬਾ।
ਤੁਸੀਂ ਤਾਂ ਫਸਾ ਲੈਣੇ ਬੰਦੇ ਯਾਰ।
ਮੰਮੀ ਜ਼ੋਰ ਦਿਖਾਉਣ ਲੱਗੀ ਆ ਹੁਣ, ਇੱਕ ਹਟ ਗਈ, ਇੱਕ ਥੱਕ ਗਿਆ, ਬਹਿ ਗਈ ਆ ਕੇ।
ਲੈ, ਚਲੋ ਝੁੱਕਣ ਲੱਗ ਗਏ ਤਿਆਰੀ ਨਾਲ।
ਨਹੀਂ, ਆ ਗਈ ਤਿੱਖੀ ਨਹੀਂ।
ਲੈ, ਲੈ, ਨਾ, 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 ਇਹ ਤਾਂ ਟੁੱਟ ਜੂ। ਲੈ ਫੜਾ ਬਸ। ਲੈ।
ਪਤਾ ਕੀ ਆ ਰਹੀ ਉਹ ਤੇ ਆਹ ਨਾ।
ਲੈ ਪਰੇ ਹੋ ਮਾੜਾ ਜਿਹਾ। ਪਰੇ ਹੋ। ਮਾਂ ਲੱਗੂ। ਓਹੋ।
ਇਹ ਆ ਰਹੀ ਤਿੱਖੀ ਨਹੀਂ।
ਲਓ ਜੀ, ਕਾਮਯਾਬ ਹੋ ਗਈਆਂ ਦੋਨੇ ਮੰਮੀਆਂ, ਟਾਹਣਾ ਤੋੜ ਲਿਆ ਇਹਨਾਂ ਨੇ।
ਆ ਗਈ ਵੱਡੇ ਵਿੱਚ ਤਾਂ। ਇਹਦੇ ਨਾਲ ਕੀ ਵੱਢੀ ਜਾਊ?
ਬੰਨ੍ਹਿਆ ਹੋਇਆ ਉੱਪਰ। ਕਿੰਨਾ ਕੁਛ ਬੰਨ੍ਹਿਆ ਹੋਇਆ ਤੁਸੀਂ।
ਉਹ ਤਾਂ ਬਾਹਲਾ ਹੀ ਕੁਛ ਬੰਨ੍ਹਿਆ ਹੋਇਆ ਇਹਨਾਂ ਦਾ।
ਚਲ, ਖਿੱਚ ਲਾ ਹੁਣ, ਖਿੱਚ ਲਾ।
ਉਧਰੋਂ ਧੱਕਾ ਲਾ ਉੱਤੇ ਚੜ੍ਹ ਕੇ।
ਚੱਕ ਵੀ। ਜ਼ੋਰ ਲਗਾ ਕੇ ਹਈਸ਼ਾ।
ਆ ਜਾ ਕੀ ਫੜਾ, ਹੁਣੇ ਫੜਾ ਲਾਂਗੇ।
ਕੀ ਕਰੋਗੇ ਇਹਦੇ ਨਾਲ? ਫੇਰ ਕੀ ਹੋ ਗਿਆ ਹੁਣ? ਛੱਡਿਆ ਤਾਂ ਛੱਡਿਆ, ਦੁਬਾਰੇ ਕਰਿਆ ਜਾ ਭੱਜ, ਲੈ ਕੇ ਚੱਲਾਂ। ਕਹਿੰਦਾ ਇੱਕ ਕੁਐਸਚਨ ਛੱਡਿਆ ਹੈ 1.5 ਨੰਬਰ ਦਾ, ਉਹ ਆਉਂਦਾ ਸੀ, ਭੁੱਲ ਗਿਆ ਕਰਨਾ। ਮੈਂ ਬਈ ਮੈਂ ਦੁਬਾਰੇ ਲੈ ਚੱਲਦੀ ਆ ਸਕੂਲ 'ਚ, ਹੋਰ ਕੀ ਹੱਲ ਆ? ਚਲੋ ਅੰਦਰ, ਏਸੀ ਲਾਤਾ। ਤੈਨੂੰ ਆਏਂ ਨਹੀਂ ਹੈਗਾ ਸੀਗਾ ਵੀ ਮੰਮਾ ਹੁਣੀ ਕਿੱਥੇ ਗਏ ਅੱਜ? ਹਾਂ, ਕੀ ਸੋਚਿਆ?
ਪਤਾ ਨਹੀਂ ਕਿੱਥੇ ਵਗ ਗਏ।
ਹਾਂ।
ਮੈਂ ਕਿਹਾ ਮੈਂ ਉੱਥੇ ਘਰੇ ਆ ਗਿਆ, ਮੈਂ ਕਿਹਾ ਕੋਈ ਦਿਖਦਾ ਵੀ ਨਹੀਂ, ਨਾ ਸਕੂਟਰੀ ਆ ਨਾ ਕੁਛ ਹੋਰ।
ਹਾਂ, ਅਸੀਂ ਨਾਨੀ ਕਣੀ ਵਗ ਗਏ ਸੀ ਅੱਜ। ਨਾਨੀ ਕਣੀ ਜ਼ੋਰ ਦਿਖਾਇਆ ਨਾਨੀ ਤੇ ਦਾਦੀ ਨੇ। ਅਮਰੂਦ ਵੱਢੇ ਇਹਨਾਂ ਨੇ ਅੱਜ। ਆ ਜਾ ਲੱਡੂ ਅੰਦਰ, ਹਵਾ ਚ ਆ ਜਾ ਬੱਚੇ। ਤੇਰੇ ਕਰਕੇ ਤਾਂ ਮੈਂ ਭੱਜੀ ਆਈ ਆ ਵੀ ਜੋ ਵੀ ਆ ਗਿਆ ਉਹ ਸਕੂਲੋਂ, ਵੀ ਉਹਨੂੰ ਏਸੀ ਲਾ ਕੇ ਦੇਵਾਂ, ਅੰਦਰ ਹਵਾ ਚ ਬਿਠਾਵਾਂ। ਚਲੋ ਅੰਦਰ ਚੱਲ, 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 ਉਰੇ ਨਹੀਂ ਬੈਠਣਾ ਗਰਮੀ ਚ।
ਉਹਦਾ ਟਿਊਸ਼ਨ ਤੇ ਜਾ ਕੇ ਪਤਾ ਲੱਗੂ ਹੁਣ। ਤੇ ਆਪਾਂ ਇੱਧਰਲੇ ਕਮਰੇ ਦਾ ਏਸੀ ਲਾ ਲਿਆ ਅੱਜ। ਇੱਧਰਲਾ ਏਸੀ ਜਮਾ ਨਹੀਂ ਲਾਉਂਦੇ, ਅੱਜ ਲਾਇਆ, ਕਿਉਂਕਿ ਆ ਕੱਪੜੇ ਤੁਹਾਨੂੰ ਮੈਂ ਰਾਤ ਦਿਖਾਏ ਸੀ ਤੇ ਹੁਣ ਇਹ ਸਾਹਮਣੇ ਆ। ਮੈਂ ਤੇ ਮੰਮੀ ਨੇ ਦੋ ਜਾਣੀਆਂ ਲੱਗਾਂਗੇ, ਫਟਾਫਟ ਸਾਂਭ ਕੇ ਅਲਮਾਰੀਆਂ 'ਚ ਚਿਣ ਦਾਂਗੇ। ਠੀਕ ਹੈ ਜੀ। ਚੱਕੋ ਜੀ, ਆਪਾਂ ਇੱਧਰਲਾ ਏਸੀ ਲਾਤਾ, ਇੰਨੇ ਮਾੜਾ ਜਿਹਾ ਰੂਮ ਠੰਡਾ ਹੋ ਜੂ, ਕਿਉਂਕਿ ਇੱਧਰ ਐਵੇਂ ਖੜਿਆ ਨਹੀਂ ਜਾਂਦਾ, ਗਰਮੀ ਬਹੁਤ ਜ਼ਿਆਦਾ, ਅੱਗ ਪੈ ਰਹੀ ਹੈ। ਇੱਧਰਲਾ ਏਸੀ ਲਾਇਆ ਨਹੀਂ ਨਾ ਕਦੇ, ਉਹਦੇ ਕਰਕੇ।
ਪਾਣੀ ਉਹ ਥੱਲੇ ਲਾਉਣ ਵਾਲੀ ਆ ਬਾਲਟੀ।
ਦੇਖੀ ਜਾਊਗਾ।
ਪਰ ਮਾਂਜਣਾ ਔਖਾ ਹੋ ਜੂ, ਪਿੱਤਲ ਦੀ ਬਾਲਟੀ ਲਾ ਦੇ।
ਕਿੱਥੇ ਪਈ ਹੈ ਬਾਲਟੀ?
ਆ ਪਈਆਂ ਨੇ ਪੌੜੀਆਂ ਤੇ।
ਮੇਰੀ ਮੰਮੀ ਲੱਗੀ ਆ ਭਾਂਡੇ ਮਾਂਜਣ ਚਾਹ ਵਾਲੇ।
ਹੋਰ ਮਾਂਜੂ, ਹੋਰ ਕੌਣ ਮਾਂਜੂਗਾ ਆ ਕੇ? ਮੇਰੀ ਨੂੰਹ ਰਾਣੀ ਤਾਂ ਹੁਣ ਪਈ ਉੱਠੀ ਆ ਸੁੱਤੀ।
ਹਾਏ, ਮੈਂ ਸੁੱਤੀ ਨਹੀਂ ਹੈਗੀ।
ਦੇਖ ਲਓ ਭਾਈ।
ਚਾਹ ਪੀ ਕੇ ਹਟਿਆ ਹੁਣ ਅਸੀਂ ਦੋਏ ਜਾਣੀਆਂ।
ਚਾਹ ਪੀ ਕੇ ਕਾਇਮ ਹੋਏ ਆ। ਫਿਰ ਆਪਣੇ ਕਿਸੇ ਨੂੰ ਗਾਲਾਂ ਗੂਲਾਂ ਵੀ ਕੱਢਣੀਆਂ ਹੁੰਦੀਆਂ ਨੇ ਭਾਈ, ਗੁੱਸਾ ਨਾ ਕਰਿਆ ਕਰੋ। ਅਸੀਂ ਇਹ ਬਲੌਗਰ ਆ ਜਿਹੜੇ ਹਾਸੇ ਮਜ਼ਾਕ ਵਾਲੇ ਆ, ਠੀਕ ਆ? ਸਾਡਾ ਮੂਡ ਇਹੋ ਜਿਹਾ ਨਹੀਂ ਹੈਗਾ, ਅਸੀਂ ਤਾਂ ਹਾਸਾ ਮਜ਼ਾਕ ਕਰਦੇ ਰਹਿੰਦੇ ਆ। ਸਾਡੇ ਨਾਲ ਜੁੜਿਓ, ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜਰੂਰ।
ਲਾਈਕ ਕਰਿਓ।
ਲਾਈਕ ਕਰਿਓ, ਲਾਈਕ। ਮੈਨੂੰ ਬੋਲਣਾ ਘੱਟ ਆਉਂਦਾ ਭਾਈ, ਹਿੰਦੀ ਹੁੰਦੀ, ਪੰਜਾਬੀ ਪੰਜਾਬੀ, ਮੈਂ ਤਾਂ ਜੱਟ ਸੌਦਾ ਜਿਹਾ ਸਿੱਧਾ ਹੀ ਕਰਦੀ ਆ। ਜਿਹਨੇ ਆਪਣੇ ਤੋਰੀਆਂ ਨਾਲ ਰੋਟੀ ਖਾਣੀ ਆ ਤਾਂ ਆ ਜਿਓ, ਅੱਜ ਤਾਂ ਤੋਰੀਆਂ ਖਾਵਾਂਗੇ।
ਤੋਰੀ ਰਾਤ ਤੋਰੀਆਂ ਬਣਾਈਆਂ ਸੀਗੀਆਂ।
ਹਾਂ।
ਵੀਰੇ ਦਾ ਫੋਨ ਆਇਆ ਵੀ ਪਹਿਲਾਂ, ਕਹਿੰਦਾ ਭੈਣੇ ਕੀ ਬਣਾਇਆ? ਮੈਂ ਕਿਹਾ ਵੀਰੇ ਰਾਤ ਤੋਰੀਆਂ ਬਣਾਈਆਂ ਸੀ।
ਉਹ ਕਹਿੰਦਾ ਵਾਹ।
ਕਹਿੰਦਾ ਉਹ ਬਸ ਮੈਨੂੰ ਪਤਾ ਹੁਣ 4 ਦਿਨ ਤੁਹਾਡੇ ਘਰੋਂ ਤੋਰੀਆਂ ਨਹੀਂ ਮੁੱਕਣੀਆਂ।
ਭਾਈ ਦੇਖ ਗੱਲ ਸੁਣੋ, ਗਰੀਬ ਬੰਦੇ ਆ ਅਸੀਂ ਤਾਂ, ਅਸੀਂ ਅਮੀਰ ਬੰਦੇ ਨਹੀਂ ਹੈਗੇ, ਚਾਹੇ ਇੱਧਰ ਹੈਗੀ।
ਉਹੀ ਤਾਂ ਗੱਲ ਆ। ਲੈ ਮੰਮੀ, ਉਧਰ ਏਸੀ ਲਾ ਕੇ ਆਈ ਸੀ, ਲਾਈਟ ਹੀ ਭਜਾਤੀ।
ਜੋ ਬਣਾ ਫਿਰਦਾ ਦਾਦੀ ਗਾਲਾਂ ਕਿਸੇ ਹੋਰ ਨੂੰ ਦੇਈ
ਸੋਮੂ ਨੂੰ ਗਾਲਾਂ,
ਸੋਮ ਨੂੰ ਗਾਲਾਂ ਦੇਈ ਜਾਂਦੀ ਹੈ ਦਾਦੀ।
ਦੋਨੇ ਜਾਣੇ ਲੜੀ ਜਾਂਦੇ ਨੇ ਆਪਸ ਵਿੱਚ।
ਨਾਮ ਦਾਦੀ ਜੋ ਦਾ ਲਈ।
ਗਾਇਜ਼, ਸ਼ਾਮ ਦੇ ਵੱਜ ਗਏ ਨੇ 6:30, ਮੈਂ ਲੱਗੀ ਆਂ ਰੋਟੀ ਬਣਾਉਣ। ਕੱਪੜੇ ਜੇ ਤਹਿਾਂ ਮਾਰਤੀਆਂ ਸੀ, ਫਿਰ ਭਰਾ ਆ ਗਿਆ ਸੀਗਾ, ਉਹਦੇ ਨਾਲ ਗੱਲਾਂ ਬਾਤਾਂ ਮਾਰੀ ਗਏ ਮੈਂ ਤੇ ਮੰਮੀ। ਉਹਨੂੰ ਚਾਹ ਬਣਾ ਕੇ ਪਿਆਈ ਕੜਾਕੇਦਾਰ, ਤੇ ਨਾਲੇ ਅਸੀਂ ਕੱਪੜੇ ਦੇ ਤਹਿਾਂ ਮਾਰ ਕੇ ਸਾਰਾ ਬੈੱਡ ਖਾਲੀ ਕਰਤਾ। ਬੈੱਡ ਦਾ ਬੁਰਾ ਹਾਲ ਹੋਇਆ ਪਿਆ ਸੀ, ਢੇਰ ਲੱਗਿਆ ਪਿਆ ਸੀ। ਦੇਖਿਓ ਤੋਰੀਆਂ ਦੀ ਸਬਜ਼ੀ ਕਿੰਨੀ ਸੋਹਣੀ ਆ, ਮਲਾਈ ਪਾ ਕੇ ਤੋਰੀਆਂ ਦੀ ਸਬਜ਼ੀ ਬਣਾਈ ਸੀ ਮੈਂ। ਜੋਬਨ ਕਹਿੰਦਾ ਮੈਂ ਨਹੀਂ ਤੋਰੇ ਤੂਰੇ ਖਾਂਦਾ, ਤੋਰੀਆਂ ਦਾ ਨਾਮ ਵੀ ਨਹੀਂ ਸਿੱਧਾ ਲੈਂਦਾ, ਤੋਰੇ ਹੀ ਦੱਸਦਾ ਮੈਂ ਨਹੀਂ ਤੋਰੇ ਖਾਂਦਾ। ਹੁਣ ਇਹ ਪਤਾ ਕੀ ਕਹਿੰਦਾ ਦਾਦੀ ਨੂੰ, ਕਹਿੰਦਾ ਦਾਦੀ ਮੈਨੂੰ ਚੂਰੀ ਕੁੱਟ ਦਿਓ, ਕਹਿੰਦਾ ਦੇਸੀ ਘਿਓ ਪਾ ਕੇ ਸ਼ੱਕਰ ਪਾ ਕੇ ਕਹਿੰਦਾ ਚੂਰੀ ਕੁੱਟ ਦਿਓ।
ਬਣਾ ਦੇ ਮੋਟੀਆਂ ਮੋਟੀਆਂ ਲਾ ਰੋਟੀਆਂ।
ਘਿਓ ਵੱਧ ਪਾਇਓ ਦਾਦੀ, ਗਿੱਲੀ ਗਿੱਲੀ ਜੀ ਬਣਾਇਓ।
ਹੈਂ?
ਦਾਦੀ ਪੋਤਾ ਦੋਨੇ ਜਨਰਲ ਨੌਲੇਜ ਦੇ ਕੁਐਸਚਨ ਆਨਸਰ ਪੜ੍ਹਦੇ ਨੇ।
ਘਿਓ ਵੱਧ ਪਾਇਓ ਤਾਂ ਕਿ ਉਹ ਗਿੱਲੀ ਗਿੱਲੀ ਲੱਗੇ।
ਬਸ ਤਾਂ ਚੂਰੀ ਕੁੱਟੀ ਲੈਣੀ ਹੈ ਨਾ।
ਸੁੱਕੀ ਜੀ ਨਾ ਬਣਾਇਓ ਜਿਹੜੀ ਅੰਦਰ ਨਾ ਲੰਘੇ।
ਨਹੀਂ ਬਣਾਉਂਦੇ।
ਘਿਓ ਨਾਲ ਗਿੱਲੀ ਗਿੱਲੀ ਹੋਵੇ।
ਮੰਮੀ ਨੂੰ ਕਹ ਮੋਟੀ ਲਾ ਦੇ।
ਚਾਰ ਰੋਟੀਆਂ ਬਣਾਉਣਾ, ਚਾਰ ਚੂਰੀ ਕੁੱਟਣ ਵਾਸਤੇ।
ਬਹੁਤ ਨੇ, ਦੋ ਗੋਲੇ ਬਣ ਜਾਣਗੇ।
ਦੋ ਮੋਟੀ ਰੋਟੀ ਲਾ, ਉਹ ਵੀ ਲੈ ਲੈਂਦਾ, ਖਾ ਲੈਂਦਾ ਚੂਰੀ।
ਦਾਦੀ ਕਹਿੰਦੀ ਮੋਟੀਆਂ ਰੋਟੀਆਂ ਨਾ।
ਉਹ ਵੀ ਖਾ ਲੈਂਦਾ ਛੋਟਾ।
ਕੋਈ ਨਾ,
ਮੈਂ ਕੀ ਕਿਹਾ?
ਹਾਂ।
ਕੀ ਪਾਉਣਾ ਵੱਧ?
ਕਿਆ ਹੋ?
ਘਿਓ ਵੱਧ ਪਾਉਣਾ।
ਲਓ ਜੀ ਗਾਈਜ਼, ਰਾਤ ਦੇ ਵੱਜ ਗਏ ਨੇ 8 ਤੇ ਇੱਧਰ ਬਿਸਤਰੇ ਆ ਗਏ ਆਪਣੇ ਟਿਕਾਣਿਆਂ ਤੇ। ਆ ਗੰਦੇ ਬੱਚੇ ਇੱਧਰ ਚੈੱਕ ਕਰਦੇ। ਇੱਥੇ ਕੀ ਆ?
ਖਜ਼ਾਨਾ।
ਜੋਬਨ, ਪੁੱਠੇ ਕੰਮ ਕਿਉਂ ਸਿਖਾਉਣਾ ਇਹਨੂੰ?
ਇਹਨੇ ਨਹੀਂ ਸਿਖਾਇਆ, ਉਹ ਕਹਿੰਦਾ ਵੀ ਆ ਥੱਲੇ।
ਖਜ਼ਾਨਾ। ਖਜ਼ਾਨਾ?
ਲੁਕਣ ਮੀਚੀ ਖੇਡਦੇ ਫਿਰ ਅਸੀਂ, ਫਰਸ਼ ਠੰਡਾ ਪਿਆ ਤੇ ਉਰੀ।
ਹਾਂ, ਠੰਡਾ ਜੋਬਨ, ਬਾਹਰੇ ਨਿਕਲਿਓ। ਲਓ ਜੀ, ਮੰਮੀ ਲੱਗੀ ਆ ਰੋਟੀ ਖਾਣ। ਤੋਰੀਆਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਮਲਾਈ ਪਾ ਕੇ ਬਣਾਈਆਂ ਸੀ ਤੇ ਮੈਂ ਦੋ ਰੋਟੀਆਂ ਖਾ ਲਈਆਂ। ਬੱਚਿਆਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ। ਨਿੱਕੇ ਜਿਹੇ ਨੇ ਖਾਧੇ ਨੇ ਅੱਜ ਮੋਮੋਜ਼ ਮੰਗਾ ਕੇ। ਫਿਰ ਇਹਦੀ ਦਾਦੀ ਨੂੰ ਭੇਜਿਆ ਬਾਜ਼ਾਰ, ਵਿਚਾਰੀ ਇਹ ਮੋਮੋਜ਼ ਲੈ ਕੇ ਆਈ ਜਾ ਕੇ 7 ਵਜੇ। ਜੋਬਨ ਨੇ ਖਾਧੀ ਹੈ ਮੈਗੀ ਬਣਾ ਕੇ। ਸਾਨੂੰ ਤਾਂ ਇਹਨਾਂ ਨੇ ਦੁਖੀ ਕੀਤਾ ਪਿਆ। ਲਓ ਜੀ, ਬੱਚਿਆਂ ਦੀ ਦਾਦੀ ਰੋਟੀ ਖਾ ਕੇ ਹਟੀ ਆ, ਉਹਨੂੰ ਪਾਣੀ ਪੀਣਾ ਔਖਾ ਕਰਤਾ। ਮੰਜੇ ਥੱਲੇ ਵੜੇ ਬੈਠੇ ਨੇ, ਉਹਨੂੰ ਜੰਪ ਮਰਵਾਈ ਜਾਂਦੇ।
ਮੇਰੇ ਫੋਨ ਨਿਕਲ ਜਾਊ।
ਜੋਬਨ, ਦਾਦੀ ਦਾ ਪਾਣੀ ਪੀਣਾ ਔਖਾ ਕਰਤਾ ਤੁਸੀਂ, ਰੋਟੀ ਖਾਧੀ ਆ। ਲਓ ਜੀ ਗਾਇਸ, ਰਾਤ ਦੇ ਵੱਜ ਗਏ ਨੇ 9:30 ਤੇ ਬੱਚਾ ਪਾਰਟੀ ਲੱਗੀ ਆ ਸੌਣ। ਸੋਹਮ ਦਾ ਹੈਗਾ ਸਵੇਰੇ ਪੇਪਰ ਤੇ ਜੋਵੀ ਨੂੰ ਹੈਗੀ ਆ ਛੁੱਟੀ। ਬਹੁਤ ਲੜਦੇ ਨੇ ਦੋਨੇ ਜਾਣੇ, ਮੈਨੂੰ ਤਾਂ ਬਹੁਤ ਤੰਗ ਕਰਦੇ ਨੇ। ਇਹਨੂੰ ਵੀ ਨਹੀਂ ਹੈਗੀ, ਇਹਦਾ ਵੀ ਪੇਪਰ ਆ, ਮੈਂ ਤਾਂ ਝੂਠ ਬੋਲਦੀ ਸੀ। ਓਏ, ਗਲਤੀ ਕਰ ਲਈ ਤੀ। ਇਹਨੂੰ ਪਤਾ ਲੱਗਣ ਲੱਗ ਗਿਆ ਹੁਣ। ਹੁਣ ਨਹੀਂ ਇਹਦੇ ਸਾਹਮਣੇ ਆਪਾਂ ਛੁੱਟੀ ਕਹਿ ਸਕਦੇ। ਵੀਰੇ ਦਾ ਵੀ ਪੇਪਰ ਆ, ਸ਼ੋਮੀ ਦਾ ਵੀ ਪੇਪਰ ਆ, ਹਨਾ ਸ਼ੋਮੀ? I love you Shomi. Somu. ਮੇਰੀ ਮੰਮੀ ਪਤਾ ਨਹੀਂ ਕੀ ਗੱਲ ਆ, ਦੇਖ ਲਓ, ਰਾਤ ਨੂੰ 9:30 ਵਜੇ ਐਨਕਾਂ ਲਾ ਲਾ ਪੈਂਦੀ ਹੈ। ਆਏਂ ਨਹੀਂ ਹੈਗਾ ਵੀ ਪੈ ਜਾ।
ਪੋਤੇ ਖੇਡਣ, ਮੈਂ ਵੀ ਖੇਡਣ ਲੱਗ ਗਈ।
ਨਾ ਮੇਰੀ ਮੰਮੀ ਟਿਕਦੀ ਆ, ਨਾ ਸਾਡੇ ਆਹ ਟਿਕਦੇ ਨੇ ਦੋਨੇ। ਇਹਨਾਂ 'ਚ ਇਕੱਲੀ ਮੈਂ ਫਸੀ ਹੋਈ ਆ ਬਸ। ਜ਼ਿੰਦਗੀ ਕੱਟ ਰਹੀ ਆ ਇਹਨਾਂ 'ਚ ਮੈਂ ਇਕੱਲੀ ਆਪਦੀ।
ਤੂੰ ਕੰਬਲ ਦੇ ਓਏ।
ਮੈਂ ਸੰਘਰਸ਼ ਕੱਟ ਰਹੀ ਆ ਇਹਨਾਂ 'ਚ ਤਿੰਨ ਜਾਣਿਆਂ 'ਚ। ਤੁਸੀਂ ਚੈੱਕ ਕਰ ਸਕਦੇ ਹੋ ਮੇਰੇ ਘਰ ਦੇ ਹਾਲਾਤ ਵੀ ਤਿੰਨ ਜਾਣਿਆਂ 'ਚ ਇਕੱਲੀ ਫਸੀ ਹੋਈ ਆ ਪਰਮ ਕੌਰ। ਮੈਂ ਤਾਂ ਆਪਦੇ, ਮੇਰੀ ਸੁਣ ਲਓ ਗੱਲ ਤਿੰਨੇ ਜਾਣੇ, ਮੈਂ ਚੱਲੀ ਆਪਦੇ ਘਰ ਵਾਲੇ ਕੋਲੇ, ਤੁਸੀਂ ਰਹੋ ਤਿੰਨੇ ਉਰੇ। ਜਾਵਾਂ ਡੈਡੀ ਕੋਲੇ?
ਫੋਨ ਦੇ ਜੋ।
ਉਹ ਨਿੱਕਾ ਜਿਹਾ ਕਹਿੰਦਾ ਹਾਂ। ਤੂੰ ਵੀ ਦੱਸ ਜਾਵਾਂ? ਆ ਦੇਖ, ਹੁਣ ਤਾਂ ਕਹਿੰਦੀ ਫੋਨ ਦੇ ਦਿਓ ਵੀ ਜਾਓ।
ਫੋਨ ਵੀ ਦੇ ਤੁਸੀਂ ਵੀ।
ਪਤਾ ਹੀ ਹੈ ਮੈਨੂੰ। ਜਾਵਾਂ ਡੈਡੀ ਕੋਲੇ? ਸੋਮੂ, ਮੈਂ ਐਰੋਪਲੇਨ 'ਚ ਜਾਊਂਗੀ ਡੈਡੀ ਕੋਲੇ। ਫਿਰ ਤੂੰ ਤਾਂ ਨਹੀਂ ਜਾਂਦਾ ਮੰਮਾ ਦੇ ਨਾਲ?
ਇਹਨੇ ਤਾਂ ਨਾ ਮੇਰੇ ਤੋਂ ਕੁੱਟ ਖਾਣੀ ਆ ਬਸ, ਰੁਕ ਜਾ ਤੂੰ, ਦੇਖੀ ਚੱਲ, ਐ ਨਹੀਂ ਪਤਾ ਕੁੱਟ ਖਾ ਕੇ ਪਵੇ ਇਹ। ਸਵਾਮੀ, ਮੈਂ ਪਾਪਾ ਕੋਲੇ ਜਾਵਾਂ? ਹੈਂ? ਹਾਂ, ਤੂੰ ਤਾਂ ਹੁਣ ਕਹਿੰਦਾ ਸੀ ਜਾਓ। ਪਾਪਾ ਕਹਿੰਦੇ ਤੂੰ ਆ ਜਾ ਕੱਲੀ, ਇਹਨਾਂ ਨੂੰ ਛੱਡ ਕੇ ਦਾਦੀ ਕੋਲੇ, ਕਹਿੰਦਾ ਮੈਂ ਤੇਰੀ ਕੱਲੀ ਦੀ ਟਿਕਟ ਕਰਾ ਦੇਣਾ। ਕਹਿੰਦੇ ਜੇ ਤੈਨੂੰ ਇਹ ਤੰਗ ਕਰਦੇ ਨੇ ਦੋਨੇ, ਕਹਿੰਦੇ ਤੂੰ ਉਰੇ ਆ ਜਾ।
ਸੋਹਮ ਦੀ ਕਰਾ ਦੋ ਕੱਲੇ ਦੀ।
ਕਿਉਂ?
ਜਾਂ ਮੇਰੇ ਦੀ ਕਰਾ ਦੋ।
ਦੋਨੇ ਤੰਗ ਕਰਦੇ ਹੋ ਤੁਸੀਂ ਤਾਂ ਮੈਨੂੰ। ਮੈਂ ਜਾਊਂ ਕੱਲੀ।
ਹੁਣ ਆਪ ਜੁੰਡੀਆਂ ਵੱਢਦਾ।
ਦੁਖੀ ਕੀਤਾ ਪਿਆ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ। ਮੈਂ ਤਾਂ ਅੱਕੀ ਫਿਰਦੀ ਆ ਜਵਾਕਾਂ।
ਉਹ ਤੁਹਾਡੀ ਮਾਂ ਕੀ ਕਹਿੰਦੀ ਆ?
ਹੋਰ ਮੈਂ ਗੱਗੀ ਨੂੰ ਕਿਹਾ, ਮੈਨੂੰ ਤਾਂ ਬਹੁਤ ਤੰਗ ਕੀਤਾ ਪਿਆ ਇਹਨਾਂ ਨੇ। ਤੇ ਬਾਕੀ ਸੋਹਮ ਨੇ ਦੁੱਧ ਪੀ ਲਿਆ, ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਜੀ। ਤੁਹਾਨੂੰ ਦਿਖਾਈ ਸੀ ਸਾਡੀ ਰੋਟੀ ਦੇ ਹਾਲਾਤ ਕੀ ਨੇ। ਕੋਈ ਕੁਛ ਕਹਿੰਦਾ ਮੈਂ ਖਾਣਾ, ਕੋਈ ਕੁਛ ਕਹਿੰਦਾ ਮੈਂ ਖਾਣਾ। ਬਸ ਤੋਰੀਆਂ ਬਣਾਈਆਂ ਸੀ ਵਿਚਾਰੀਆਂ, ਤੋਰੀਆਂ ਹੁਣ ਸਾਡੇ ਘਰੋਂ ਚੰਘਿਆੜਾਂ ਮਾਰ ਮਾਰ ਜਾਣਗੀਆਂ। ਤੋਰੀਆਂ ਨਹੀਂ ਮੁੜ ਕੇ ਆਉਂਦੀਆਂ ਸਾਡੇ ਘਰੇ, ਹੁਣ ਗੁੱਸੇ ਹੋ ਜਾਣਗੀਆਂ ਉਹ ਵੀ ਸਾਨੂੰ ਖਾਂਦਾ ਹੀ ਨਹੀਂ ਕੋਈ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ, ਬਾਏ ਬਾਏ। ਮੈਂ ਨਾ ਥੋੜਾ ਜਿਹਾ ਦੁੱਧ ਲੈ ਕੇ ਆਈ ਸੀ ਕੱਪ 'ਚ, ਮੈਨੂੰ ਲੱਗੀ ਸੀ ਭੁੱਖ। ਆਹ ਦੇਖੋ, ਸੌਂਫ ਵਾਲਾ ਦੁੱਧ ਬਚਿਆ ਸੀਗਾ, ਇਹਦਾ ਦੁੱਧ ਕਰਿਆ ਸੀ ਨਾ ਮੈਂ ਇੱਕ ਗਲਾਸ, ਉਹਦੇ ਚੋਂ ਜਿਹੜਾ ਬਚ ਗਿਆ ਸੀ ਉਹ ਮੈਂ ਕੱਪ 'ਚ ਪਾ ਲਿਆ। ਮੰਮੀ, ਮੇਰੇ ਤਾਂ ਤੇਜ਼ਾਬ ਜਿਹਾ ਬਣਿਆ ਪਿਆ ਗੋਲ ਗੱਪਿਆਂ ਨਾਲ। ਨਾਲੇ ਮੈਂ ਦੋ ਤਿੰਨ ਕੁ ਖਾਧੇ ਸੀ। ਵੀਰਾ ਅੱਜ ਫੇਰ ਗੋਲ ਗੱਪੇ ਲਿਆਇਆ ਸੀ ਸ਼ਾਮ ਨੂੰ। ਪੁੱਠੇ ਕੰਮ ਕਰਦਾ ਵੀਰਾ ਜਿੰਨੇ ਵੀ ਕਰਦਾ। ਆਪ ਤਾਂ ਅੱਜ ਉਹਨੇ ਜਮੀ ਘੱਟ ਖਾਧੇ ਨੇ, ਕਹਿੰਦਾ ਭੈਣੇ ਮੈਂ ਤਾਂ ਜਾ ਕੇ ਰੋਟੀ ਖਾਣੀ ਆ ਰੱਜ ਕੇ। ਮੈਂ ਪਾਣੀ ਨਹੀਂ ਪੀਤਾ ਗੋਲ ਗੱਪਿਆਂ ਦਾ, ਤੇ ਮੈਂ ਇਕੱਲੇ ਹਨਾ ਆਲੂ ਭਰ ਕੇ ਗੋਲ ਗੱਪੇ ਖਾਧੇ ਨੇ। ਮੇਰਾ ਨਾ ਇਧਰੋਂ ਅੰਦਰਲੇ ਪਾਸਿਓਂ ਆਹ ਚੀਜ਼, ਅੰਦਰਲੇ ਪਾਸਿਓਂ ਨਾ ਪਤਾ ਨਹੀਂ ਦੰਦੀ ਵੱਢੀ ਗਈ, ਪਤਾ ਨਹੀਂ ਕਿਉਂ ਹਨਾ, ਮਾਸ ਜਿਹਾ ਛਿੱਲਿਆ ਪਿਆ, ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ, ਕੁਛ ਖਾਧਾ ਵੀ ਨਹੀਂ ਜਾਂਦਾ, ਤੇ ਉਹਦੇ ਕਰਕੇ ਹੋਰ ਹੀ ਹੋਇਆ ਪਿਆ ਮੂੰਹ ਜਿਹਾ। ਰੋਟੀਆਂ ਵੀ ਮੈਂ ਦੋ ਹੀ ਖਾਧੀਆਂ ਸੀ, ਦੋ ਤਿੰਨ ਇੱਕ ਗੋਲ ਗੱਪੇ ਖਾਧੇ ਸੀ ਬਸ। ਹੁਣ ਤੇਜ਼ਾਬ ਬਣਿਆ ਪਿਆ, ਹੁਣ ਦੁੱਧ ਪੀ ਕੇ ਸੌਣ ਲੱਗੇ ਆਂ, ਬੱਚਿਆਂ ਨੂੰ ਸਵੇਰੇ ਸਕੂਲ ਭੇਜਣਾ। ਸੋਹਮ ਨੇ ਜਾਣਾ, ਜੋਬੀ ਨੂੰ ਤਾਂ ਛੁੱਟੀ ਆ।
ਆ ਕਿੰਨਾ ਬਾਏ ਬਾਏ ਕਰ।
Bye bye, good night. ਮੈਂ ਮੰਮੀ ਨੂੰ bye bye, good night.
Bye bye, good night. ਭਾਈ ਸੌਣੇ ਅੱਜ ਲੇਟ ਹੋ ਗਏ, 9:30 ਵੱਜ ਗਏ।
ਮੰਮੀ ਮੇਰੀ ਪੈਂਦੀ ਨਹੀਂ, ਦੇਖ ਲਓ, ਐਨਕਾਂ ਲਾ ਲਾ ਬਹਿੰਦੀ ਆ, ਹਜੇ ਮੋਬਾਈਲ ਦੇਖਦੀ ਆ।
ਨਹੀਂ ਭਾਈ ਨਹੀਂ, ਮੈਂ ਦੇਖ ਕੇ ਹਟ ਗਈ ਫੋਨ ਹੁਣ। ਹੁਣ ਮੈਂ ਸੌਣ ਲੱਗੀ।